ਫਤਿਹਗੜ੍ਹ ਸਾਹਿਬ ਦੇ ਵਿੱਚ ਜਿੱਥੇ ਲੱਖਾਂ ਹੀ ਸ਼ਰਧਾਲੂ ਨਤਮਸਤਕ ਹੋ ਰਹੇ ਨੇ, ਤਾਂ ਉੱਥੇ ਦੂਜੇ ਪਾਸੇ ਇੱਕ ਅਜਿਹਾ ਜਿਹੜਾ ਕੈਂਪ ਲਗਾਇਆ ਗਿਆ ਜਿੱਥੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ ਜਾ ਰਿਹਾ।
ਜੋ ਅੰਮ੍ਰਿਤਧਾਰੀ ਸਿੰਘ ਆ, ਉਹਦੇ ਕੋਲ ਬਾਣੀ ਬਾਣਾ ਦੋਨੋਂ ਜ਼ਰੂਰੀ ਨੇ। ਤਾਂ ਉਸ ਦੇ ਆਧਾਰ ਤੇ ਜਾਂ ਉਹ ਆਪਣਾ ਗੱਤਕਾ ਏ ਜਾਂ ਆਪਣੇ ਕੋਲ ਸ਼ਾਸਤਰ ਨੇ, ਉਹਦੀ ਜਾਣਕਾਰੀ ਆ ਕਿ ਕਿਹੜਾ ਸ਼ਾਸਤਰ ਆ, ਕੀ ਇਹਦਾ ਨਾਂ ਹੈ, ਕਿੱਦਾਂ ਇਹਦੀ ਵਰਤੋਂ ਹੁੰਦੀ ਹੈ। ਜੋ ਵੀ ਇਸ ਧਰਤੀ ਤੇ ਆਵੇ, ਇਸ ਸਤਿਕਾਰਯੋਗ ਧਰਤੀ ਤੇ, ਉਹ ਇੱਥੋਂ ਕੁਛ ਨਾ ਕੁਛ ਲੈ ਕੇ ਜਾਵੇ। ਆਉਣ ਵਾਲੀਆਂ ਪੀੜ੍ਹੀਆਂ ਨੂੰ ਕੁਛ ਸੇਧ ਮਿਲੇ ਤਾਂ ਕਿ ਸਾਰੇ ਸਿੱਖੀ ਸਰੂਪ ਵਿੱਚ ਵਾਪਸ ਆ ਸਕਣ ਅਤੇ ਆਪਣੀ ਮੂਲ ਜੋ ਜੜ ਆ ਉਹਦੇ ਨਾਲ ਜੁੜ ਸਕਣ। ਜਿੱਦਾਂ ਹੋਰ ਬਹੁਤ ਸਾਰੇ ਲੰਗਰ ਲੱਗਦੇ ਨੇ ਸੰਗਤ ਵੱਲੋਂ, ਤਾਂ ਸਾਡੇ ਵੱਲੋਂ ਇਹ ਉਪਰਾਲਾ ਸੀਗਾ ਕਿ ਅਸੀਂ ਵੀ ਕੋਈ ਲੰਗਰ ਕਰੀਏ, ਬਟ ਉਹ ਗੁਰੂ ਗਿਆਨ ਦਾ ਲੰਗਰ ਹੋਵੇ, ਇੱਕ ਨਿਵੇਕਲਾ ਲੰਗਰ ਹੋਵੇ। ਸਾਡਾ ਮੁੱਖ ਮਕਸਦ ਇਹੀ ਆ ਵੀ ਬੱਚਿਆਂ ਨੂੰ ਕੁਛ ਨਾ ਕੁਛ ਦੱਸ ਦਈਏ, ਜੇ ਉਹ ਗਲਤ ਵੀ ਦੱਸ ਰਿਹਾ ਤਾਂ ਵੀ ਉਹਨੂੰ ਅਸੀਂ ਨੈਗੇਟਿਵ ਨਹੀਂ ਕਰਦੇ। ਜਿੱਦਾਂ ਭਾਜੀ ਫਸਟ ਕਾਊਂਟਰ ਆ, ਇਹ ਗੁਰਮੁਖੀ ਨਾਲ ਸੰਬੰਧਿਤ ਆ ਜੀ, 35 ਅੱਖਰੀ ਨਾਲ। ਇਹ ਭਾਜੀ ਪੰਜਾਬ ਦਾ ਇੱਕ ਖਾਲੀ ਮੈਪ ਆ ਤੇ ਇੱਕ ਭਰਿਆ ਹੋਇਆ ਮੈਪ ਆ, ਜਿਹ 'ਚ ਸਾਰੇ ਜ਼ਿਲ੍ਹੇ, ਸ਼ਹਿਰ ਹਜੇ ਹੌਲੀ ਹੌਲੀ ਦੱਸਾਂਗੇ, ਪਹਿਲਾਂ ਸਟਾਰਟਅਪ ਜ਼ਿਲ੍ਹਿਆਂ ਤੋਂ ਕੀਤਾ ਹੋਇਆ। ਇਹ ਬੱਚਿਆਂ ਵੱਲੋਂ ਹੀ ਤਿਆਰ ਕੀਤੀ ਗਈ ਆ, ਸਾਡੇ ਬੱਚੇ ਜੋ ਸਾਡੇ ਨਾਲ ਵਲੰਟੀਅਰ ਨੇ। ਜੋ ਸਾਡੇ ਪੁਰਖੇ, ਸਾਡੇ ਗੁਰੂ ਸਾਹਿਬ ਸਾਨੂੰ ਦੱਸ ਕੇ ਗਏ ਨੇ ਕਿ ਆਪਣੇ ਧਰਮ ਤੇ ਪਹਿਰਾ ਦੇਣਾ ਤੇ ਸਤਿਕਾਰ ਹਰੇਕ ਧਰਮ ਦਾ ਕਰਨਾ। ਇਹ ਮੁੱਢਲੀਆਂ ਜਾਣਕਾਰੀਆਂ ਨਾਲ ਨਾਲ ਬੱਚਿਆਂ ਦਾ ਮਨੋਰੰਜਨ ਹੋ ਰਿਹਾ ਔਰ ਨਾਲ ਨਾਲ ਉਹ ਜਾਣਕਾਰੀ।
ਇੱਕ ਹੋਰ ਤਸਵੀਰ ਦਿਖਾ ਦਿੰਦੇ ਹਾਂ, ਖਰੇ ਸੌਦੇ ਦੀ ਹੱਟੀ, ਤਾਂ ਇਹਦਾ ਕੀ ਜਿਹੜਾ ਅਸਲ ਸਿਧਾਂਤ?
ਇਸ ਧਰਤੀ ਤੇ ਆਇਆ, ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਆਇਆ, ਤਾਂ ਕਿ ਮੈਂ ਇੱਥੇ ਇੱਕ ਸੌਦਾ ਕਰਕੇ ਜਾਵਾਂ ਜਿਹੜਾ ਖਰਾ ਹੋਵੇ। ਕਿ ਆਉਣ ਵਾਲੇ ਸਾਲ ਜਦੋਂ ਮੈਂ ਆਉਂਗਾ ਤਾਂ ਮੇਰੇ ਵਿੱਚ ਆਹ ਕੁਛ ਚੀਜ਼ਾਂ ਅਸੀਂ ਮੈਂਸ਼ਨ ਕੀਤੀਆਂ ਨੇ, ਇਸ ਤੋਂ ਇਲਾਵਾ ਵੀ ਬਹੁਤ ਕੁਛ ਕਰ ਸਕਦੇ ਆ। ਇੱਕ ਤਰ੍ਹਾਂ ਦਾ ਆਪਣੇ ਆਪ ਨੂੰ ਟਾਸਕ ਮਿਲ ਜਾਂਦਾ ਜੀ।